ਮਾੜਾ ਜਿਹਾ ਇੱਧਰ।
ਕੀ ਹੋ ਗਿਆ?
ਆ ਜਾ ਯਾਰ, ਇੱਧਰ ਆ ਯਾਰ।
ਕੀ ਹੋ ਗਿਆ, ਦੱਸੇਗਾ ਵੀ?
ਬਾਈ ਆ ਕੱਛ ਤੇ ਬਾਈ।
ਦਾ ਫਾਰਮਰ ਅੱਜ ਚਾਰ ਪਾਈ ਜਾਂਦਾ ਹੈ। ਪੁੱਛਦੀ ਅੱਜ ਕਿਵੇਂ ਕੱਪੜਿਆਂ ਤੋਂ ਬਾਹਰ ਹੋਈ ਫਿਰਦਾ ਹੈ। ਕੀ ਗੱਲ ਭਿੰਦੇ ਫਾਰਮਰ ਆ, ਕੱਚਾ ਮੋਢੇ ਦੀ ਟੰਗੀ ਖੜਾ ਯਾਰ?
ਬਾਈ ਇੱਧਰ ਆਈ ਮਾੜਾ ਜਿਹਾ ਇੱਧਰ।
ਕੀ ਹੋ ਗਿਆ?
ਆ ਜਾ ਯਾਰ, ਇੱਧਰ ਆ ਯਾਰ।
ਕੀ ਹੋ ਗਿਆ, ਦੱਸੇਗਾ ਵੀ?
ਬਾਈ ਆ ਕੱਛ ਤੇ ਬਾਈ।
ਕੀ ਗੱਲ ਆ? ਕੀ ਹੋ ਗਿਆ ਕੱਚ ਨੂੰ?
ਗਲ ਗਈ ਬਾਈ।
ਕੀ ਹੋ ਗਿਆ, ਦੱਸ ਤਾਂ ਸਹੀ।
ਬਾਈ ਗਲ ਗਈ ਯਾਰ।
ਕਿਵੇਂ?
ਆਹ ਦੇਖ ਬਾਈ, ਇਹਨੇ ਗਲਤੀ।
ਅੱਛਾ ਯਾਰ, ਇੰਨਾ ਬੁਰਾ ਹਾਲ ਹੈ ਮੱਕੀ ਦਾ?
ਦੋ ਮਹੀਨੇ ਹੋ ਗਏ ਬਾਈ, ਇੱਕ ਤਾਂ ਗਲ ਗਈ, ਹਜੇ ਇੱਕ ਹੋਰ ਗਲੂਗੀ। ਆਹ ਦੇਖੋ ਬਾਈ, ਆਹ ਹਾਲ ਕਰਤਾ ਬਾਈ। ਮੈਂ ਤਾਂ ਦੱਬ ਗਿਆ ਕੱਛਾ ਤੇ ਬਾਈ ਮੱਥਾ ਵੀ ਟੇਕ ਗਿਆ। ਐਦੂ ਮੁੜ ਕੇ ਬਾਈ ਮੱਕੀ ਨਹੀਂ ਲਾਉਂਦਾ, ਖੇਤ ਦੇ ਵਿੱਚ ਨਹੀਂ ਬਾੜਦਾ। ਅੱਗੇ ਨਾ ਅਗਲੀਆਂ ਪੀੜ੍ਹੀਆਂ ਨੂੰ ਵੀ ਕਹੂੰਗਾ ਵੀ ਮੱਕੀ ਨਾ ਬੀਜ ਲਿਓ, ਹੋਰ ਜਿਹੜਾ ਭਾਵੇਂ ਕੱਖ ਬੀਜ ਦਿਓ ਲੈ ਕੇ ਯਾਰ। ਭਾਵੇਂ ਕੱਖ ਬੀਜ ਦਿਓ, ਹਾਂ, ਪਰ ਮੱਕੀ ਨਾ ਬੀਜ ਦਿਓ।
ਅੱਛਾ ਯਾਰ, ਇੰਨਾ ਬੁਰਾ ਹਾਲ ਹੈ?
ਆਹ ਦੇਖੋ, ਮੈਂ ਮੇਰੇ ਮੁੰਡੇ ਨੂੰ ਲੈ ਕੇ ਆਉਂਗਾ, ਉਹ ਸਕੂਲ ਜਾ ਰਿਹਾ, ਉਹਨੂੰ ਦਿਖਾਉਂਗਾ, ਉਹਦੇ ਫਿਰ ਨਾ ਦਿਮਾਗ ਦੇ ਵਿੱਚ ਪੈ ਜੂਗੀ ਆਹ ਗੱਲਾਂ ਵੀ ਮੱਕੀ ਨਾ ਬੀਜ ਲਈ, ਹੋਰ ਕੁਝ ਮਰਜ਼ੀ ਬੀਜ ਲਈ।
ਬਾਈ ਫਸਲ ਵੀ ਬਹੁਤ ਘੱਟ ਹੋਊ, ਜਿਵੇਂ ਮੱਧਿਆ ਪਿਆ ਬਾਣ।
ਨਾ ਨਾ, ਫਸਲ ਕਿਹੜੀ ਬਾਈ, ਤੂੰ ਫਸਲ ਦੀ ਗੱਲ ਕਰਦਾ ਹੈ, ਸਾਨੂੰ ਇਹਨੇ ਝੋਨਾ ਲਾਣਾ ਔਖਾ ਹੋ ਰਿਹਾ, ਫਸਲ ਲਾਂਗੇ ਤੇ ਇਹ ਚ ਭੈਣ ਕੱਢਤੀ ਬਾਈ ਸਾਰੇ ਵਾਹਣ ਦੀ। ਇਹਦਾ ਬਾਈ ਇਹ ਮੌਸਮ ਸਾਫ਼ ਰਹਿ ਜੇ ਠੀਕ ਹੈ, ਨਹੀਂ ਤਾਂ ਬਾਈ ਕੱਛ ਮੇਰੀ ਤਾਂ ਗਲ ਗਈ ਬਾਈ। ਮੇਰੇ ਪਿੱਛੇ ਲੱਗ ਕੇ ਹੋਰ ਨਾ ਗਾਲ ਲਿਓ ਕੋਈ ਬਾਈ। ਇਹਦਾ ਭੇਡ ਚਾਲ ਸੀਗਾ, ਮੈਂ ਵੀ ਕਿਸੇ ਦੀ ਰੀਸ ਕਰੀ ਸੀਗੀ, ਮੇਰੇ ਗਵੰਡੀ ਦੀ।
ਅੱਛਾ ਯਾਰ।
ਹਾਂ, ਉਹਦੀ ਰੀਸ ਕਰੀ ਸੀਗੀ ਬਾਈ।